ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਤੇ ਮਸਲਾ ਕੀ ਹੈ ਜੀ?
ਮੇਰਾ ਨਾਮ ਪ੍ਰਦੀਪ ਸਿੰਘ ਹੈ, ਮੇਰਾ ਪਿੰਡ ਹੈ ਝੁੱਗੇ ਗੁਲਾਬ, ਆਬਾਦੀ ਬੈਕਾ ਫਾਜ਼ਿਲਕਾ ਜੀ। ਮਸਲਾ ਸਰ ਨਰੇਗਾ ਦੇ ਰਿਗਾਰਡਿੰਗ ਸੀਗਾ ਜੀ।
ਜੀ।
ਅਸੀਂ ਤਕਰੀਬਨ 2 ਤਰੀਕ ਤੋਂ ਲੱਗੇ ਹਾਂ, ਅਸੀਂ 2 ਦਸੰਬਰ ਤੋਂ ADC, DC madam ਕੋਲ ਜਾ ਕੇ ਆਏ ਸੀਗੇ ਮਨਰੇਗਾ ਚਲਾਉਣ ਦੇ ਸੰਬੰਧੀ, ਜਿਹਦੇ ਵਿੱਚ ਅਸੀਂ ਡਿਮਾਂਡ 120 ਬੰਦਿਆਂ ਦੀ ਅਸੀਂ ਭਰ ਕੇ ਦਿੱਤੀ। ਉਹਦੇ ਵਿੱਚ ਕੀ ਸੀਗਾ, ਡਿਮਾਂਡ ਦਾ ਅਸੀਂ ਕੰਮ ਲੈਣ ਵਾਸਤੇ ਕੀਤੇ, ਕਿਉਂਕਿ ਐਂਟੀ ਦੇਰ ਤਾਂ ਹੋ ਗਏ, ਓਪੋਜੀਸ਼ਨ 'ਚ ਸੀਗੇ ਅਸੀਂ, ਜਿੱਦਾਂ ਹਰ ਇਲੈਕਸ਼ਨ ਵੀ ਲੜੇ ਹਾਂ, ਚਲੋ ਜਿੱਦਾਂ ਵੀ ਸੀਗਾ। ਕਾਰਨ ਇਹ ਰਿਹਾ ਹੈ, ਉਹ ਸਰਪੰਚ ਬਣ ਗਿਆ ਤੇ ਉਹਨੇ 300 ਆਦਿ ਵੱਖਰੇ ਬੰਦੇ ਦੀ ਡਿਮਾਂਡ ਕਢਾ ਲਈ। ਜਿਹੜੀ ਦੂਜੀ ਓਪੋਜੀਸ਼ਨ, ਜਿਹੜੀ ਗਰੀਬ ਜਨਤਾ ਹੈ, ਉਹਨਾਂ ਦੀ ਡਿਮਾਂਡ ਉਹਨਾਂ ਦੇ ਉੱਤੇ ਸਾਈਨ ਨਹੀਂ ਕਰਕੇ ਦੇ ਰਿਹਾ ਸੀਗਾ। ਨਾਲੇ ਕੁਝ ਗੱਲਾਂ ਧਮਕੀਆਂ ਵਗੈਰਾ ਜਾਂ ਕਿਸੇ ਤਰ੍ਹਾਂ ਦੀ, ਉਹ ਉਹਨਾਂ ਦੀ ਪਾਰਟੀ ਦੇ, ਮੈਂ ਕੋਈ ਵੀ ਡਿਮਾਂਡ ਨਹੀਂ ਭਰਾਂਗਾ। ਸਾਨੂੰ ਗੱਲ ਸਾਡੇ ਧਿਆਨ 'ਚ ਆਈ ਤੇ ਅਸੀਂ ਫਿਰ ADC madam sir ਕੋਲ ਗਏ। ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡੀ ਡਿਮਾਂਡ ਦੀ ਮੈਂ ਕਾਰਵਾਈ ਕਰਾਂਗਾ, ਜਿਹੜੀ ਆ ਅਸੀਂ ਦੇ ਕੇ ਆਏ ਸੀਗੇ ਸਾਰੀ ਡਿਮਾਂਡ ਪਲੱਸ ਆਹ ਜਿਹੜੀ ਡਿਮਾਂਡ ਜਿਹੜੀ ਭਰ ਕੇ ਦਿੱਤੀ ਸੀਗੀ, ਇਹਨਾਂ ਨੇ ਅੱਗੇ ਫੋਰਵਰਡ ਕਰਤੀ ਸੀਗੀ। APO ਕੋਲ ਗਏ, APO ਨੇ ਕਿਹਾ ਕਿ ਮੈਂ, APO ਨੇ BDO ਕੋਲ ਸਾਈਨ ਕਰਵਾ ਕੇ ਦੂਜੀ ਸੈਕਟਰੀ ਕੋਲ ਚਲੀ ਗਈ। ਸੈਕਟਰੀ ਨੂੰ ਪੁੱਛਿਆ ਕਿ ਉਹ ਕਹਿੰਦੇ ਕਿ ਇਸ ਤਰ੍ਹਾਂ ਕਿ ਸਰਪੰਚ ਦੀ ਮੋਹਰ ਤੋਂ ਬਿਨਾਂ ਕੰਮ ਨਹੀਂ ਨਿਕਲ ਸਕਦਾ। ਤੋ ਸਾਨੂੰ ਫਿਰ ਥੋੜ੍ਹਾ ਧਿਆਨ ਡੀਪਲੀ ਜਾਣਾ ਪੈ ਗਿਆ। ਅਸੀਂ ਕੋਈ ਮਨਰੇਗਾ ਦੀ ਗਾਈਡਲਾਈਨਸ ਪੜ੍ਹੀ ਕਿ ਹੈ ਕੀ, ਮਤਲਬ ਸਰਪੰਚ ਹੀ ਇਹ ਸਾਰਾ ਕੰਮ ਕਰਾ ਸਕਦਾ ਜਾਂ ਕੁਛ ਹੋਰ ਵੀ। ਤੇ ਆਹ ਦੇਖੋ ਜੀ ਮਨਰੇਗਾ ਦਾ, ਮਨਰੇਗਾ ਐਕਟ 2005, ਠੀਕ ਹੈ ਜੀ। ਇਹਦੇ ਵਿੱਚ ਲਿਖਿਆ ਹੋਇਆ ਜਿਹੜਾ ਇਹਨਾਂ ਦਾ ਰੂਲ ਹੈ ਜਿਹੜਾ 4.3 ਤੇ multiple mechanism for demand for work। ਇਹਦੇ 'ਚ ਲਿਖਿਆ, multiple channel of receive application work should necessary include program officer, panchayat secretary, other official, Gram Panchayat sarpanch, ward member, anganwadi, self helping group mate ਤੱਕ ਵੀ ਡਿਮਾਂਡ ਕਢਵਾ ਸਕਦੇ। ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ ਗੁੰਮਰਾਹ ਕੀਤਾ। ਤੇ ਅੱਜ ਜਦੋਂ ਅਸੀਂ ਫਿਰ ਦੁਬਾਰਾ ADC sir ਕੋਲ ਗਏ, APO ਕੋਲ ਮਿਲੇ, ਤੇ ਉੱਥੇ ਫਿਰ ਰਾਜਨੀਤਿਕ ਪ੍ਰੈਸ਼ਰ, MLA ਦਾ ਉੱਥੇ PA ਸੀਗਾ ਤੇ ਕੁਝ ਹੋਰ ਸੀਗੇ ਕਿ ਸਾਡੀ ਡਿਮਾਂਡ ਨੂੰ ਨਾ ਕੱਢਿਆ ਜਾਏ। ਸਾਨੂੰ ਡਰਾਇਆ ਧਮਕਾਇਆ ਵੀ ਗਿਆ। ਅਸੀਂ ਬਲਕਿ ਹੁਣ ਇਹ ਚਾਹੁੰਦੇ ਹਾਂ ਕਿ ਸਾਡੀ ਡਿਮਾਂਡ ਨਹੀਂ ਨਿਕਲਦੀ, ਅਸੀਂ ਥਰੂ ਕੋਰਟ ਜਾਂ ਹਾਈ ਕੋਰਟ ਦਾ ਪ੍ਰੋਸੈਸ ਅਸੀਂ ਥਰੂ ਚੈਨਲ ਫੋਲੋ ਕਰਾਂਗੇ, ਕਿਉਂਕਿ ਸਾਨੂੰ ਨਿਆਂ ਚਾਹੀਦਾ। ਗਲਤ ਨੂੰ ਅਸੀਂ ਗਲਤ ਕਹਿਣਾ ਤੇ ਸਹੀ ਨੂੰ ਅਸੀਂ ਕਦੇ ਰੋਕਾਂਗੇ ਨਹੀਂ। ਅਸੀਂ ਵੀ ਬੰਦੇ, ਸਾਡੀ ਜਨਤਾ ਸਾਰੀ ਗਰੀਬ ਹੈ, ਹਰ ਇੱਕ ਬੰਦੇ ਨੂੰ ਰਾਈਟ ਹੈ ਕਿ ਅਸੀਂ ਕੰਮ ਲੈ ਸਕੀਏ। ਤੇ ਦੂਸਰੀ ਗੱਲ ਜਿਹੜੀ ਉਸ ਤੋਂ ਬਾਅਦ ਜਿਹੜੀ ਗੱਲ ਆਉਂਦੀ ਹੈ, ਜਿਹੜਾ ਇਹਨਾਂ ਨੇ ਚਲੋ ਡਿਮਾਂਡ ਭਰਾ ਲਈ ਆਪਦੀ, ਜਿੱਦਾਂ ਵੀ ਸੀਗੀ ਰਾਜਨੀਤਿਕ ਪ੍ਰੈਸ਼ਰ ਕਰਕੇ। ਜਦੋਂ ਦਾ ਇਹਨਾਂ ਦਾ ਕੰਮ ਨਿਕਲਿਆ, ਉਸ ਤੋਂ ਬਾਅਦ 11 ਤਰੀਕ ਸਾਰੀਆਂ ਰੋਜ਼ ਦੀਆਂ 40 ਤੋਂ 50 ਹਾਜ਼ਰੀਆਂ ਇਹਨਾਂ ਨੇ ਗਲਤ ਲੱਗ ਰਹੀਆਂ, ਨਜਾਇਜ਼, ਜਿਹੜਾ ਪੰਜਾਬ ਸਰਕਾਰ ਦੇ ਚੂਨਾ ਲਗਾਇਆ ਜਾਂਦਾ ਪਿਆ ਸੈਂਟਰ ਦੇ ਸਰਕਾਰ ਨੂੰ। ਜਿਹੜੇ ਭਗਵੰਤ ਮਾਨ ਦਾ ਜਿਹੜਾ ਕਹਿੰਦਾ ਸੀਗਾ ਕਿ CM ਜਿਹੜਾ ਕਿ ਕੋਈ ਕਿਸੇ ਤਰ੍ਹਾਂ ਦੇ ਕੋਈ ਚੋਰੀ ਖਜ਼ਾਨੀ ਨਹੀਂ ਕਰਨ ਦਿਆਂਗਾ, ਤੇ ਆਹ ਦੇਖੋ ਅੱਜ ਆਵਦੇ MLA ਦੇ ਸਿਰ ਤੇ ਜਿਹੜਾ ਸਰਪੰਚ ਜਿਹੜਾ ਬਣਿਆ ਕਿ ਅੱਜ ਆਹ ਧਾਂਦਲੀ ਕਰ ਰਿਹਾ, ਸਾਰਾ ਖਾਣ ਪੀਣ ਇੱਥੋਂ ਚਲਾ ਰਿਹਾ, ਬਲਕਿ ਸਰਪੰਚ ਦਾ ਭਰਾ ਖੁਦ ਨਹੀਂ ਵਿੱਚ ਜਾ ਰਿਹਾ, ਜਿਹੜੇ ਫੋਟੋ ਦੇ ਵਿੱਚ ਨਹੀਂ ਜਾ ਰਿਹਾ।
ਤੇ
ਸਰ, ਦੱਸ ਸਕਦੇ ਹੋ ਜੌਬ ਕਾਰਡ ਕਿੰਨਾ ਨੰਬਰ ਹੈ ਜੀ?
1008 ਹੈ। ਇਹ ਸਰਪੰਚ ਦੇ ਭਰਾ ਦਾ 11 ਤਰੀਕ ਦਾ।
ਜੀ।
ਜਿਹੜੀ ਮਤਲਬ ਇਹਦੇ ਵਿੱਚ ਫੋਟੋ ਨਹੀਂ ਹੈਗੀ, ਮਤਲਬ ਇਹਦੀ ਹਾਜ਼ਰੀ ਲੱਗੀ ਹੋਈ ਹੈ, ਫੋਟੋ ਦੇ ਵਿੱਚ ਨਹੀਂ ਹੈਗਾ ਜੀ।
ਜੀ।
ਕਿਉਂਕਿ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ, ਬੰਦਾ ਐਮਪੀ ਬੈਠਾ ਹੋਵੇ ਤੇ ਫੋਟੋ ਉਹਨੇ ਹਾਜ਼ਰੀ ਚੱਲੀ, ਮਤਲਬ ਉੱਥੇ ਜਾ ਕੇ ਕ੍ਰਾਈਮ ਕਰ ਰਿਹਾ ਜਾਂ ਕਿੱਧਰ ਵੀ ਜਾ ਕੇ, ਤੇ ਇਹਦੇ ਵਿੱਚ ਉਹਦੀ ਹਾਜ਼ਰੀ ਲੱਗ ਰਹੀ ਹੈ, ਤੇ ਕਿੱਦਾਂ ਪੋਸੀਬਲ ਹੋ ਸਕਦਾ? ਤੇ ਉਹ ਸੋ ਅੱਗੋਂ ਆਪਣੇ ਸਾਡੇ ਮੇਟ ਨੇ ਪਿੰਡ ਦੇ ਜਿਹੜੇ ਪਿਛਲੀ ਵਾਰ ਵੀ ਰਹੇ ਨੇ, ਇਹ ਬਾਕੀ ਤੁਹਾਨੂੰ ਵਿਸਤਾਰ ਨਾਲ ਦੱਸਦੇ।
ਮਾਈਕ।
ਜੋ ਪੰਚਾਇਤ ਤੇ ਇਲਜ਼ਾਮ ਤੁਸੀਂ ਲਾਏ ਆ, ਕਿਸ ਆਧਾਰ ਤੇ ਲਾਏ ਆ ਜੀ ਮੌਜੂਦਾ ਪੰਚਾਇਤ ਤੇ?
ਹਾਂਜੀ। ਪਹਿਲੀ ਸਾਡੀ ਜਿਹੜੀ ਡਿਮਾਂਡ ਸੀਗੀ ਮਨਰੇਗਾ ਦੀ, ਉਹਦੇ ਤੇ ਉਹਨਾਂ ਨੇ ਸਾਈਨ ਨਹੀਂ ਕੀਤੇ ਸੀਗੇ।
ਜੀ। ਜੀ।
ਤੇ ਅਸੀਂ ਲੈ ਕੇ ਗਏ ਸੀਗੇ ਏਡੀਸੀ ਕੋਲ, ਐਪਲੀਕੇਸ਼ਨ ਬਕਾਇਦਾ ਦਿੱਤੀ ਸੀਗੀ ਤੇ ਉਹਦੇ ਐਪਲੀਕੇਸ਼ਨ ਦੇ ਵਿੱਚ ਉਹਨਾਂ ਨੇ ਮਾਰਕ ਕਰਕੇ ਏਪੀਓ ਸਾਹਿਬ ਨੂੰ ਦੇ ਦਿੱਤੀ ਸੀਗੀ। ਏਪੀਓ ਸਾਹਿਬ ਨੇ ਕਿਹਾ ਸੀਗਾ ਸਾਨੂੰ ਕਿ ਮੈਂ ਸਰਪੰਚ ਨੂੰ ਐਪਲੀਕੇਸ਼ਨ ਭੇਜ ਦਿੱਤੀ ਹੈ। ਲੈ ਕੇ ਜੀਆਰਐਸ ਗਿਆ ਸੀਗਾ, ਉਹ ਕਹਿੰਦੇ ਸਰਪੰਚ ਤੋਂ ਬਿਨਾਂ ਤੁਹਾਡੀ ਡਿਮਾਂਡ ਨਹੀਂ ਨਿਕਲ ਸਕਦੀ। ਤੇ ਉਸ ਤੋਂ ਬਾਅਦ ਅੱਜ ਸਾਨੂੰ ਹੋ ਗਿਆ 15 ਤੋਂ 20 ਦਿਨ ਉੱਪਰ। 15 ਦਿਨਾਂ ਦੇ ਵਿੱਚ ਨਰੇਗਾ ਦੀ ਡਿਮਾਂਡ ਨਿਕਲਣੀ ਜ਼ਰੂਰੀ ਹੁੰਦੀ ਹੈ। ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਕੋਈ ਸਾਡੀ ਡਿਮਾਂਡ ਨਿਕਲੀ। ਸਰਕਾਰ ਦਾ ਦਬਾਅ ਪਾ ਕੇ ਸਾਡੀ ਡਿਮਾਂਡ ਨੂੰ ਰੋਕਿਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮਨਰੇਗਾ ਦੀਆਂ ਨਾਜਾਇਜ਼ ਹਾਜ਼ਰੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਨਤਾ ਨੂੰ ਦਬਾਉਣਾ ਤੇ ਗਾਲੀ ਗਲੋਚ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਵੀ ਸਾਡਾ ਰਾਜ ਹੈ, ਤੁਸੀਂ ਕੁਝ ਨਹੀਂ ਕਰ ਸਕਦੇ। ਆ ਬਕਾਇਦਾ ਉਹਨਾਂ ਦੀਆਂ ਫੋਟੋਆਂ ਅਸੀਂ ਏਡੀਸੀ ਸਾਹਿਬ ਨੂੰ ਦੇ ਕੇ ਆਏ ਸੀਗੇ ਤੇ ਚਿੱਠੀਆਂ ਵੀ ਮੇਲ ਰਾਹੀਂ ਵੀ ਪਾਈਆਂ ਸੀਗੀਆਂ, ਤਾਂ ਉਹਦਾ ਅਜੇ ਤੱਕ ਸਾਨੂੰ ਕੋਈ ਵੀ ਜਵਾਬ ਨਹੀਂ ਮਿਲ ਰਿਹਾ।
ਜੀ।
ਹਾਂਜੀ।
ਜੋ ਮੌਜੂਦਾ ਸਰਪੰਚ ਸਾਹਿਬ ਇਹ ਕਹਿ ਰਹੇ ਸੀ, ਜਦੋਂ ਇਹਦੇ ਨਰੇਗਾ ਦੀ ਡਿਮਾਂਡ ਭਰੀ ਹੈ, ਸਾਂਝੀ ਜਗ੍ਹਾ ਤੇ ਭਰੀ, ਅਨਾਊਂਸਮੈਂਟ ਕਰਾਈ ਆ।
ਸਾਂਝੀ ਜਗ੍ਹਾ ਤੇ ਮੈਂ ਵੀ ਮੌਜੂਦਾ ਮੇਟ ਹਾਂ, ਮੈਂ ਵੀ ਭਰੀ ਹੈ।
ਜੀ।
ਕਿਉਂਕਿ ਨਰੇਗਾ ਦਾ ਹੱਕ ਤਾਂ ਹਰੇਕ ਜਨਤਾ ਨੂੰ ਹੈ, ਕੋਈ ਵੀ ਲੈ ਸਕਦਾ ਹੈ।
ਜੀ। ਜੀ।
ਤਾਂ ਅਸੀਂ ਵੀ ਸਾਂਝੀ ਜਗ੍ਹਾ ਤੇ ਡਿਮਾਂਡ ਭਰੀ ਸੀ, ਜੀਆਰਐਸ ਨੂੰ ਦੇਣ ਗਏ ਸੀਗੇ, ਉਹ ਕਹਿੰਦੇ ਸਰਪੰਚ ਤੋਂ ਬਿਨਾਂ ਡਿਮਾਂਡ ਨਹੀਂ ਨਿਕਲ ਸਕਦੀ। ਤੇ ਇਹਨਾਂ ਨੇ ਵੀ ਕੀ ਹੈ ਕਿ ਸਾਡੇ ਹੁੰਦਿਆਂ ਕੋਈ ਡਿਮਾਂਡ ਐਂਟੀ ਪਾਰਟੀ ਕੋਈ ਵੀ ਨਹੀਂ ਕਢਵਾ ਸਕਦੀ, ਇਹਨਾਂ ਦਾ ਸਰਕਾਰ ਦਾ ਦਬਾਅ ਪਾਈ ਖੜ੍ਹੇ ਆ। ਤੇ ਫਿਰ ਜਿਹੜੇ ਦੂਸਰੇ ਬੰਦੇ ਜਾਂਦੇ ਆ ਮੋਹਰ ਲਵਾਉਣ, ਜਿਵੇਂ ਕਿਸੇ ਦੀ ਫਾਈਲ ਹੋ ਗਈ, ਤਾਂ ਉਹਨਾਂ ਦੀਆਂ ਵੀਡੀਓ ਵਾਇਰਲ ਕਰ ਦਿੰਦੇ ਆ।
ਵੀਡੀਓ ਦਿਖਾ ਸਕਦੇ ਹੋ?
ਹਾਂਜੀ, ਹਾਂਜੀ, ਵੀਡੀਓ ਬਕਾਇਦਾ ਦਿਖਾ ਸਕਦੇ ਆ। ਇਹਨਾਂ ਦੇ ਪਾਪਾ ਜੀ।
ਜੀ।
ਹਾਂਜੀ, ਸਾਨੂੰ ਆਂਹਦੇ ਨੇ ਵੀ ਆਪ ਵੀ ਸਾਹਿਬ ਵੀ ਆਪ।
ਗਲਤ ਹੈ।
ਜੀ।
ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਆ ਕਿ ਨਿਆਂ ਹੋਣਾ ਚਾਹੀਦਾ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਿਹਦੀ ਆਈਡੀ ਤੋਂ ਵੀਡੀਓ ਵਾਇਰਲ ਕੀਤੀ ਗਈ ਹੈ ਜੀ?
ਹਾਂਜੀ।
ਇਹ ਸਰ ਵੀਡੀਓ ਸ਼ੇਰ
ਮੋਹਨ ਸਿੰਘ ਮੈਂਬਰ।
ਡਿਮਾਂਡ ਚੜ੍ਹੀ ਹੋਈ ਹੈ, ਤੇ ਉਹ ਸਾਡੇ ਤੇ ਕੋਈ ਵੀ ਕਾਨੂੰਨੀ ਕਾਰਵਾਈ ਕਰਾਉਣ ਨੂੰ ਤਿਆਰ ਹੁੰਦਾ ਪਿਆ ਹੈ ਤੇ ਕਹਿੰਦਾ ਹੈ ਵੀ ਤੁਹਾਡੇ ਖਿਲਾਫ ਆਹ ਪਰਚਾ ਕਰਾ ਦਿਆਂਗਾ ਜੇ ਤੁਸੀਂ ਅੱਗੇ ਗਏ, ਤੇ ਇਸ ਗੱਲ ਨੂੰ ਵੀ ਧਿਆਨ 'ਚ ਲਿਆਂਦਾ ਜਾਵੇ।
ਮੌਜੂਦ ਹਾਂ ਪਿੰਡ ਝੁੱਗੇ ਗੁਲਾਬ ਸਿੰਘ ਦੇ ਵਿੱਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮੌਜੂਦ ਹਾਂ। ਤਾਂ ਪਿੰਡ ਦੇ ਜਿਹੜੇ ਤਮਾਮ ਲੋਕ, ਪਿੰਡ ਨਿਵਾਸੀ, ਪਿੰਡ ਦੀ ਪੰਚਾਇਤ, ਪਿੰਡ ਦੇ ਸਰਪੰਚ ਮੇਹਰ ਸਿੰਘ ਸਾਡੇ ਨਾਲ ਮੌਜੂਦ ਨੇ। ਸਕੂਲ ਦੇ ਵਿੱਚ ਨਰੇਗੇ ਦਾ ਕੰਮ ਚਲਾਇਆ ਜਾ ਰਿਹਾ ਹੈ। ਤਾਂ ਜਿਹੜਾ ਕੰਮ ਚਲਾਇਆ ਜਾ ਰਿਹਾ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਇੱਕ ਪਿੰਡ ਦੀ ਦੂਸਰੀ ਧਿਰ ਵੀ ਹੈ, ਜਿਸ ਧਿਰ ਵੱਲੋਂ ਇਲਜ਼ਾਮ ਲਗਾਏ ਗਏ ਹਨ ਕਿ ਪਿੰਡ ਦੀ ਪੰਚਾਇਤ ਵੱਲੋਂ ਨਰੇਗੇ ਦੇ ਕੰਮ ਦੇ ਵਿੱਚ ਘੁਟਾਲਾ ਕੀਤਾ ਜਾ ਰਿਹਾ ਹੈ, ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਟਾਈਮ ਸਾਰੇ ਪਿੰਡ ਦੇ ਜਿਹੜੇ ਤਮਾਮ ਲੋਕ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੀ ਮੌਜੂਦਾ ਪੰਚਾਇਤ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਇਲਜ਼ਾਮ ਬੇਬੁਨਿਆਦ ਹਨ ਕਿ ਜਾਇਜ਼ ਹਨ। ਆਓ ਤੁਹਾਡੀ ਕਰਾਉਂਦੇ ਹਾਂ ਗੱਲਬਾਤ।
ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਹਰ ਸਿੰਘ ਜੀ।
ਸਰਪੰਚ ਸਾਹਿਬ, ਜੋ ਇੱਕ ਚੈਨਲ ਤੇ ਤੁਹਾਡੇ ਤੇ ਇਲਜ਼ਾਮ ਲਾਏ ਗਏ ਸੀ ਕਿ ਪਿੰਡ ਵਿੱਚ ਕੰਮ ਨਹੀਂ ਦਿੱਤਾ ਜਾ ਰਿਹਾ, ਇਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਇਹ ਕੰਮ ਹੈ ਵੀ ਅਸੀਂ ਬਿਲਕੁਲ ਜਾਇਜ਼ ਸਹੀ ਕੰਮ ਕਰ ਰਹੇ ਹਾਂ। ਜੋ ਸਾਡੇ ਤੇ ਇਲਜ਼ਾਮ ਲਗਾਏ ਗਏ ਨੇ, ਉਹ ਸਾਰੇ ਹੀ ਝੂਠੇ ਨੇ। ਜੋ ਵੀ ਜਿਵੇਂ ਵੀ ਅਸੀਂ ਨਰੇਗਾ ਦਾ ਕੰਮ ਚਲਾਉਣ ਲੱਗੇ ਹਾਂ ਤਾਂ ਪਿੰਡ ਦੇ ਵਿੱਚ ਸਰਕਾਰ ਗੁਰਦੁਆਰੇ ਅਨਾਉਂਸਮੈਂਟ ਕਰਵਾਈ ਹੈ, ਜੋ ਵੀ ਕੰਮ ਕਰਨਾ ਹੈ, ਪੰਚਾਇਤ ਘਰ ਦੇ ਵਿੱਚ ਸਾਂਝਾ ਜਗ੍ਹਾ ਤੇ ਭਰੀ ਜਾਏਗੀ ਡਿਮਾਂਡ। ਜੀ। ਤੇ ਇਹ ਸਾਡੇ ਜੋ ਵੀ ਇਲਜ਼ਾਮ ਨੇ, ਜਨਤਾ ਤੋਂ ਪੁੱਛਿਆ ਜਾਵੇ ਵੀ ਇਹ ਸੱਚ ਹੈ ਜਾਂ ਝੂਠ ਹੈ।
ਵੀਰ ਜੀ, ਜੋ ਤੁਹਾਡੇ ਕੋਲ ਡਿਮਾਂਡ ਲੈ ਕੇ ਆਉਂਦਾ ਪਿੰਡ ਵਾਸੀ, ਉਹਨਾਂ ਨੂੰ ਕੰਮ ਦੇ ਰਹੇ ਹੋ?
ਅਸੀਂ ਸਾਰੇ ਜੋ ਵੀ ਡਿਮਾਂਡ ਸਾਂਝੀ ਜਗ੍ਹਾ ਤੇ ਲਿਖਾ ਰਿਹਾ ਹੈ, ਅਸੀਂ ਉਹੀ ਕੰਮ ਕਰ ਰਹੇ ਹਾਂ, ਜੋ ਵੀ ਹੈ ਪਿੰਡ ਦਾ ਸਾਂਝੀ ਜਗ੍ਹਾ ਤੇ। ਜੀ। ਹਾਂਜੀ।
ਪਿੰਡ ਕਿਹੜਾ ਸਰਪੰਚ ਸਾਹਿਬ?
ਪਿੰਡ ਝੁੱਗੇ ਗੁਲਾਬ, ਆਬਾਦੀ ਬੈ ਖਾਸ।
ਠੀਕ ਹੈ। ਇੱਕ ਨਾ ਖਬਰ ਚੱਲ ਰਹੀ ਹੈ ਜੀ, ਮਤਲਬ ਨਿਊਜ਼ ਚੈਨਲ ਦੇ ਵਿੱਚ, ਤਾਂ ਜਿਹੜੀ ਦੂਸਰੀ ਧਿਰ ਹੈ ਜਾਂ ਪਿੰਡ ਵਾਸੀ, ਉਹ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਜੀ ਵੀ ਪਿੰਡ ਵਾਲਿਆਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਪਰ ਜਿਵੇਂ ਹੁਣ ਪਿੰਡ ਵਾਲਾ ਤਾਂ ਸਾਰੇ ਕੰਮ ਕਰ ਰਿਹਾ ਜੀ।
ਹਾਂਜੀ, ਪਿੰਡ ਵਾਲੇ ਤੋਂ ਇਲਜ਼ਾਮ ਲਗਾ ਰਿਹਾ ਜੀ, ਉਹ ਤਾਂ ਬਿਲਕੁਲ ਝੂਠੀ ਗੱਲ ਹੀ ਹੈ। ਤੁਸੀਂ ਵੇਖ ਹੀ ਰਹੇ ਨੇ ਜੋ ਜਨਤਾ ਦੇ ਵਿੱਚ ਇਹ ਕੰਮ ਹੈ, ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਉਹ ਤੁਹਾਡੇ ਸਾਹਮਣੇ ਹੀ ਹੈ। ਜਨਤਾ ਕੋਲ ਪੁੱਛਿਆ ਜਾਵੇ ਵੀ ਸੱਚ ਸੱਚ ਹੈ ਜਾਂ ਝੂਠ ਹੈ।
ਨਾਮ ਹੈ ਤੁਹਾਡਾ ਜੀ?
ਸੁਨੀਤਾ ਰਾਣੀ।
ਜੋ ਨਰੇਗਾ 'ਚ ਕੰਮ ਚੱਲ ਰਿਹਾ ਹੈ, ਸਹੀ ਚੱਲ ਰਿਹਾ ਜੀ?
ਹਾਂਜੀ, ਸਹੀ ਚੱਲ ਰਿਹਾ।
ਹਾਜ਼ਰੀ ਸਹੀ ਲੱਗ ਰਹੀ ਹੈ?
ਹਾਂਜੀ, ਸਹੀ ਲੱਗ ਰਹੀ ਹੈ।
ਜੋ ਨਰੇਗਾ ਦੀ ਡਿਮਾਂਡ ਭਰੀ ਜਾਂਦੀ ਹੈ, ਕਿਸ ਜਗ੍ਹਾ ਤੇ ਭਰੀ ਜਾਂਦੀ ਹੈ ਜੀ?
ਪੰਚਾਇਤ ਘਰ 'ਚ ਬੈਠ ਕੇ।
ਅਨਾਉਂਸਮੈਂਟ ਹੁੰਦੀ ਹੈ ਜੀ?
ਹਾਂਜੀ, ਅਨਾਉਂਸਮੈਂਟ ਕਰਦੇ ਆ।
ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਇੱਥੇ ਕੰਮ ਕਰਦੇ ਨੂੰ?
6 ਦਿਨ ਹੋ ਗਏ, ਸੱਤਵਾਂ ਦਿਨ ਅੱਜ ਚਾਲੂ ਹੈ।
ਜੀ।
ਮੱਖਣ ਸਿੰਘ ਜੀ।
ਜੀ, ਕਿਹੜਾ ਪਿੰਡ ਹੈ ਜੀ?
ਝੁੱਗੇ ਗੁਲਾਬ ਸਿੰਘ।
ਨਰੇਗਾ ਦਾ ਜੋ ਕੰਮ ਚੱਲ ਰਿਹਾ, ਕੰਮ ਤੁਹਾਨੂੰ ਮਿਲ ਰਿਹਾ ਜੀ?
ਮਿਲ ਰਿਹਾ ਜੀ।
ਸਹੀ ਚੱਲ ਰਿਹਾ ਕੰਮ?
ਹਾਂ, ਸਾਡੀ ਪੰਚਾਇਤ ਸਾਨੂੰ ਕੰਮ ਲਿਆ ਕੇ ਦੇ ਰਹੀ ਹੈ, ਸਾਡੇ ਸਰਪੰਚ ਸਾਹਿਬ ਦੇ ਰਹੇ ਨੇ।
ਜੀ।
ਤੇ ਜਿਹੜੀ ਪਾਰਟੀ ਵਿਰੁੱਧ ਹੈਗੀ ਸਾਡੇ ਤੇ, ਜਾਂ ਸਰਪੰਚੀ ਤੇ ਖੜੇ ਰਹੇ ਨੂੰ, ਇੱਕ ਅੱਗੇ ਵੀ ਹਾਰ ਜਿੱਤ ਹੁੰਦੀ ਰਹੀ ਹੈ, ਹੁਣ ਵੀ ਹਾਰ ਜਿੱਤ ਹੁੰਦੀ ਹੈ ਜਦੋਂ ਦੋ ਖੁੱਲਦੇ ਨੂੰ ਤਾਂ।
ਜੀ। ਜੀ।
ਹੁਣ ਹਾਰ ਜਿੱਤ ਹੋਈ ਹੈ, ਉਹ ਪਾਰਟੀ ਕਿਨਾਂ ਨੂੰ ਗੁੰਮਰਾਹ ਕਰ ਰਹੀ ਹੈ ਉੱਥੇ ਘਰੇ ਵੀ ਤੁਸੀਂ ਨਹੀਂ ਜਾਣਾ ਕੰਮ ਤੇ।
ਅੱਛਾ ਜੀ।
ਹਾਂ, ਸਰਪੰਚ ਸਾਹਿਬ ਨੇ ਹੋਕਾ ਦਿਵਾਇਆ ਵਿੱਚ ਗੁਰਦੁਆਰੇ ਜਾ ਕੇ ਕਿ ਆਪਾਂ ਕਿਸੇ ਨੂੰ ਮਨਾ ਨਹੀਂ ਕਰਨੀ, ਜੋ ਫਾਰਮ ਭਰਾਵੇਗਾ ਆ ਕੇ ਸਾਡੇ ਕੋਲ ਮੌਜੂਦਾ ਭਰਾਵੇਗਾ।
ਜੀ।
ਪੰਚਾਇਤ ਦੀ ਜਗ੍ਹਾ ਤੇ ਜਾ ਕੇ ਫਾਰਮ ਭਰੇ ਨੂੰ ਅਸੀਂ ਆਪ ਖੁਦ ਗਏ ਫਾਰਮ ਭਰਾਉਣ ਤੇ।
ਜੀ।
ਹੋਰ ਕੋਈ ਰੋਕ ਟੋਕ ਨਹੀਂ ਲਾਈ ਕਿਸੇ ਦੀ। ਸਾਡੇ ਸਰਪੰਚ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਆਪਾਂ ਕਿਸੇ ਨਾਲ ਵੀ ਨਹੀਂ, ਨਿਆਂ ਰੱਖਣਾ।
ਜੀ।
ਨਿਆਂ ਦੇ ਨਾਲ ਚੱਲਣਾ ਹੈ। ਜੋ ਆਪਾਂ ਜਿੱਤ ਗਏ ਹਾਂ ਤਾਂ ਆਪਾਂ ਸਾਂਝਾ ਪਿੰਡ ਹੈ
ਜੀ।
ਸਾਂਝੇ ਹਾਂ ਅਸੀਂ। ਜਿਹੜਾ ਉਹਨਾਂ ਬਣੇ ਪਾਰਟੀ ਦੇ ਨੂੰ, ਉਹ ਵੀ ਆਪਾਂ ਪਾਸੇ ਨਹੀਂ ਰੱਖਾਂਗੇ, ਆਪਦੇ ਕੋਲ ਨਾਲ ਮਿਲ ਕੇ ਰਵਾਂਗੇ। ਪਿੰਡ ਦੇ ਵਿੱਚ ਮੌਜੂਦਾ ਜਿਹੜੀ ਸਾਡੇ ਬਣੇ ਨੂੰ ਸਰਪੰਚ ਸਾਹਿਬ ਬੜੇ ਚੰਗੇ।
ਜੋ ਨਰੇਗਾ ਦਾ ਕੰਮ ਚੱਲ ਰਿਹਾ, ਸਹੀ ਚੱਲ ਰਿਹਾ ਜੀ?
ਹਾਂਜੀ, ਸਹੀ ਚੱਲ ਰਿਹਾ ਜੀ।
ਜੀ। ਜੋ ਦੂਸਰੀ ਪਾਰਟੀ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ, ਪਿੰਡ 'ਚ ਕੰਮ ਨਹੀਂ ਦਿੱਤਾ ਜਾ ਰਿਹਾ ਮਜ਼ਦੂਰਾਂ ਨੂੰ।
ਹਾਂਜੀ।
ਕੀ ਸਾਰੇ ਮਜ਼ਦੂਰਾਂ ਨੂੰ ਕੰਮ ਮਿਲ ਰਿਹਾ ਜੀ?
ਬਿਲਕੁਲ ਸਾਰਿਆਂ ਨੂੰ ਮਿਲ ਰਿਹਾ ਜੀ, ਜੋ ਦੂਸਰੀ ਪਾਰਟੀ ਹੈ ਝੂਠੇ ਇਲਜ਼ਾਮ ਲਗਾ ਰਹੀ ਹੈ ਜੀ।
ਅੱਛਾ ਜੀ।
ਹਾਂਜੀ।
ਕੰਮ ਸਹੀ ਚੱਲ ਰਿਹਾ?
ਬਿਲਕੁਲ ਸਹੀ ਚੱਲ ਰਿਹਾ ਕੰਮ ਜੀ।
ਹਾਜ਼ਰੀ ਸਹੀ ਲੱਗ ਰਹੀ ਹੈ?
ਹਾਜ਼ਰੀ ਸਹੀ ਲੱਗ ਰਹੀ ਜੀ।
ਤੁਸੀਂ ਅੱਜ ਕੰਮ ਕਰਨ ਆਏ ਨਰੇਗਾ ਪਿੰਡ ਕਿਹੜਾ ਦਾ ਨਾਮ ਕੀ ਤੁਹਾਡਾ?
ਹਾਂਜੀ, ਕੰਮ ਕਰਨ ਆਏ ਜੀ। ਪਿੰਡ ਝੁੱਗੇ ਗੁਲਾਬ ਸਿੰਘ ਹੈ ਜੀ, ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਕਿੰਨੇ ਦਿਨ ਦੇ ਇੱਥੇ ਕੰਮ ਕਰ ਰਹੇ ਹੋ ਸਕੂਲ 'ਚ?
ਮੈਨੂੰ ਬਿਲਕੁਲ ਲਗਾਤਾਰ 6 ਦਿਨ ਪੂਰੇ ਹੋ ਗਏ ਨੇ, ਸੱਤਵਾਂ ਦਿਨ ਬਿਲਕੁਲ ਪੂਰਾ ਸਹੀ ਕੰਮ, ਜਿਹੜਾ ਡਿਮਾਂਡ ਹੈਗੀ 6 ਦਿਨ ਦੀ ਪੂਰੀ ਹੋ ਤੋਂ ਬਾਅਦ ਦੂਜੀ ਡਿਮਾਂਡ ਨਵੀਂ ਸ਼ੁਰੂ ਹੋ ਗਈ।
ਠੀਕ।
ਝੁੱਗੇ ਗੁਲਾਬ ਸਿੰਘ, ਆਬਾਦੀ ਬਾਈ ਖਾਸ।
ਜੋ ਨਰੇਗਾ ਦਾ ਕੰਮ ਚੱਲ ਰਿਹਾ ਹੈ, ਤੁਹਾਡੇ ਪਿੰਡ ਦੇ ਕਿੰਨੇ ਜੌਬ ਕਾਰਡ ਹੈ ਜੀ?
ਸਾਡੇ ਪਿੰਡ ਦੇ ਜੌਬ ਕਾਰਡ ਟੋਟਲ ਆ 342।
342। ਕਿੰਨਿਆਂ ਨੂੰ ਕੰਮ ਮਿਲ ਰਿਹਾ ਜੀ?
ਇਹਦੇ ਵਿੱਚ 195 ਬੰਦੇ ਨੂੰ ਕੰਮ ਮਿਲਿਆ ਜੀ।
ਇੱਕ ਤੁਹਾਡੇ ਪਿੰਡ ਦੇ ਕਿਸੇ ਵਿਅਕਤੀ ਨੇ ਇਲਜ਼ਾਮ ਲਾਇਆ ਪਿੰਡ 'ਚ ਕੰਮ ਨਹੀਂ ਦਿੱਤਾ ਜਾ ਰਿਹਾ, ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਨਜਾਇਜ਼ ਇਲਜ਼ਾਮ ਹੈ ਜੀ। ਸਰਪੰਚ ਸਾਹਿਬ ਨੇ ਬਕਾਇਦਾ ਜਦੋਂ ਡਿਮਾਂਡ ਭਰੀ ਤੇ ਗੁਰਦੁਆਰੇ ਅਨਾਊਂਸਮੈਂਟ ਕਰਾਈ, ਸਾਰੀ ਜਨਤਾ ਨੂੰ ਆਖਿਆ ਗਿਆ ਕਿ ਸਾਂਝੀ ਥਾਂ ਤੇ ਗੁਰਦੁਆਰੇ ਵਿੱਚ ਜਾਂ ਫਿਰ ਕਿਤੇ ਵੀ ਆਪਾਂ ਡਿਮਾਂਡ ਭਰਾਂਗੇ। ਤੇ 195 ਬੰਦੇ ਨੇ ਸਾਡੇ ਕੋਲ ਕਾਰਡ ਭਰਾਏ, ਉਹਨਾਂ ਦੇ ਨਾਮ ਆਏ। ਅੱਜ 195 ਬੰਦੇ ਵਿੱਚੋਂ 170 ਬੰਦੇ ਬਕਾਇਦਾ ਕੰਮ ਕਰ ਰਹੇ। ਜੋ ਇਲਜ਼ਾਮ ਉਹਨਾਂ ਨੇ ਲਾਏ, ਬਿਲਕੁਲ ਝੂਠੇ ਲਾਏ ਨੇ।
ਵੀਰ ਜੀ, ਤੁਹਾਡੇ ਕੋਲ ਕੀ ਅਹੁਦਾ?
ਮੈਂ ਮੇਟ ਹਾਂ ਜੀ।
ਮੇਟ।
ਹਾਂਜੀ।
ਤੁਸੀਂ ਹਾਜ਼ਰੀ ਲਾ ਰਹੇ ਹੋ?
ਹਾਂਜੀ।
ਸਹੀ ਹਾਜ਼ਰੀ ਲਾ ਰਹੇ ਹੋ?
ਬਿਲਕੁਲ ਸਹੀ ਹਾਜ਼ਰੀ ਲਾ ਰਹੇ ਜੀ। ਜਨਤਾ ਕੋਲ ਪੁੱਛਿਆ ਜਾਵੇ, ਕੋਈ ਨਜਾਇਜ਼ ਹਾਜ਼ਰੀ ਨਹੀਂ ਲੱਗ ਰਹੀ।
ਨਹੀਂ, ਜਿਹੜੀ ਦੂਸਰੀ ਧਿਰ ਹੈ ਨਾ, ਉਹ ਕਹਿ ਰਹੀ ਵੀ ਨਜਾਇਜ਼ ਹਾਜ਼ਰੀਆਂ ਲੱਗ ਰਹੀਆਂ ਨੇ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਲੱਗ ਰਹੀਆਂ। ਤੁਸੀਂ ਜਨਤਾ ਕੋਲੋਂ ਪੁੱਛੋ, ਸਹੀ ਹਾਜ਼ਰੀ ਲੱਗ ਰਹੀ ਹੈ ਬਿਲਕੁਲ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਪਿੰਡ ਕਿਹੜਾ ਜੀ?
ਪਿੰਡ ਝੁੱਗੇ ਗੁਲਾਬ ਸਿੰਘ ਆ, ਨਾਮ ਮੇਰਾ ਗੋਬਿੰਦ ਆ।
ਠੀਕ ਹੈ, ਤਾਂ ਇੱਥੇ ਅੱਜ ਕੀ ਕਰ ਰਹੇ ਹੋ ਤੁਸੀਂ?
ਅਸੀਂ ਇੱਥੇ ਕੰਮ ਕਰ ਰਹੇ ਹਾਂ ਨਰੇਗਾ ਦਾ ਜੀ।
ਠੀਕ ਹੈ, ਸਹੀ ਕੰਮ ਚੱਲ ਰਿਹਾ ਬਿਲਕੁਲ?
ਬਿਲਕੁਲ ਸਹੀ ਚੱਲ ਰਿਹਾ ਜੀ।
ਇੱਕ ਦੂਸਰੀ ਧਿਰ ਪਿੰਡ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਹੀ ਕੰਮ ਨਹੀਂ ਚੱਲ ਰਿਹਾ, ਸਾਡੀਆਂ ਹਾਜ਼ਰੀਆਂ ਨਹੀਂ ਲਗਾਈਆਂ ਜਾ ਰਹੀਆਂ, ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ।
ਜੀ ਬਿਲਕੁਲ ਝੂਠੇ ਇਲਜ਼ਾਮ ਆ ਜੀ, ਸਾਰਿਆਂ ਨੂੰ ਕੰਮ ਸਹੀ ਮਿਲੀ ਜਾਂਦੇ ਆ ਜੀ। ਉਹ ਨਜਾਇਜ਼ ਸਾਡੇ ਤੇ ਧੱਕਾ ਕਰੀ ਜਾਂਦੇ ਆ। ਕੰਮ ਸਾਰਿਆਂ ਨੂੰ ਹੀ ਸਹੀ ਮਿਲੀ ਜਾਂਦੇ ਆ ਜਿੰਨੇ ਵੀ ਹੈਗੇ ਆ।
ਵੀ ਜੋ ਧੱਕਾ ਕਰ ਰਹੇ ਆ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆ ਤੇ ਕੌਣ ਹੈ ਉਹ?
ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ। ਉਹ ਪ੍ਰਦੀਪ ਸਿੰਘ ਸਰਪੰਚ ਹੈਗੇ ਆ ਹਾਰੇ ਹੋਏ।
ਅੱਛਾ ਜੀ।
ਉਹ ਸ਼ੁਰੂ ਤੋਂ ਲੈ ਕੇ ਸਾਡੇ ਨਾਲ ਹੁਣ ਤੱਕ ਹੀ ਧੱਕਾ ਕਰੀ ਜਾਂਦੇ ਆ ਜੀ। ਅਸੀਂ ਫਿਰ ਵੀ ਚੁੱਪ ਆ। ਸਰਪੰਚ ਸਾਹਿਬ ਸਾਨੂੰ ਕਹਿੰਦੇ ਆ, ਆਪਾਂ ਨਹੀਂ ਬੋਲਣਾ, ਆਪਾਂ ਪਾਰਟੀਬਾਜ਼ੀ ਨਹੀਂ ਬਣਾਉਣੀ। ਅਸੀਂ ਫਿਰ ਵੀ ਉਹਨਾਂ ਨਾਲ ਰਲ ਕੇ ਰਹਿਣਾ ਚਾਹੁੰਦੇ ਆ, ਬਟ ਉਹ ਸਾਡੇ ਨਾਲ ਰਲਣਾ ਹੀ ਨਹੀਂ ਚਾਹੁੰਦੇ।
ਜੀ, ਕੀ ਨਾਮ ਹੈ ਤੇ ਪਿੰਡ ਕੀ ਤੁਹਾਡਾ, ਕਿਹੜਾ ਤੁਹਾਡਾ ਜੀ?
ਮੇਰਾ ਨਾਮ ਨਿਹਾਲ ਸਿੰਘ ਹੈ ਜੀ, ਪਿੰਡ ਝੁੱਗੇ ਗੁਲਾਬ ਸਿੰਘ ਜੀ।
ਤਾਂ ਤੁਸੀਂ ਨਰੇਗਾ 'ਚ ਕੰਮ ਕਰਦੇ ਹੋ?
ਹਾਂਜੀ, ਕੰਮ ਕਰਦੇ ਹਾਂ ਜੀ।
ਇੱਕ ਦੂਸਰੀ ਧਿਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਇੱਥੇ ਕੰਮ ਕਰਦੇ ਜੀ, ਕਰਦੇ ਜੀ?
ਨਹੀਂ ਜੀ, ਕੋਈ ਬੱਚਾ ਨਹੀਂ ਕੰਮ ਕਰ ਰਿਹਾ ਜੀ।
ਜਿਹੜੇ
ਹਾਂਜੀ, ਵੱਡੇ ਜਿਨ੍ਹਾਂ ਦਾ ਨਾਮ, ਹਾਂਜੀ, ਹਾਂਜੀ, ਹਾਂਜੀ।
ਗੁਲਾਬ ਸਿੰਘ ਝੁੱਗੇ।
ਜੋ ਨਰੇਗਾ ਦਾ ਕੰਮ ਚੱਲ ਰਿਹਾ ਹੈ, ਸਹੀ ਕੰਮ ਮਿਲ ਰਿਹਾ ਤੁਹਾਨੂੰ ਜੀ?
ਵਧੀਆ ਚੱਲ ਰਹੀ ਹੈ।
ਇੱਕ ਧਿਰ ਕਹਿ ਰਹੀ ਸਾਨੂੰ ਕੰਮ ਨਹੀਂ ਮਿਲ ਰਿਹਾ ਜੀ।
ਨਹੀਂ, ਕੰਮ ਤਾਂ ਮਿਲ ਰਹੀ ਹੈ, ਇਹ ਕੰਮ ਕਿਉਂ ਨਹੀਂ ਮਿਲ ਰਹੀ ਆ?
ਜੀ, ਜੋ ਡਿਮਾਂਡ ਭਰੀ ਗਈ ਹੈ ਨਰੇਗਾ ਦੀ ਜਿਹੜੀ, ਅਨਾਉਂਸਮੈਂਟ ਕਰਕੇ ਭਰੀ ਗਈ ਹੈ ਜੀ?
ਆ ਇੱਥੇ ਭਰੀਚੀ ਹੈ ਨਾ, ਅਨਾਉਂਸਮੈਂਟ ਕੀਤਾ ਹੀ ਨਹੀਂ।
ਜੀ, ਸਹੀ ਕੰਮ ਚੱਲ ਰਿਹਾ?
ਸਹੀ ਚੱਲਦਾ ਪਿਆ।